<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਬਲੌਗ ਸ਼ੁਰੂ ਕਰਨੇ ਦਾ ਟਾਈਮ ਥੋੜਾ ਜਿਹਾ ਕੌਤ ਆਊਟ ਆ, ਬਰਸਾਤ ਪੈ ਰਹੀ ਹੈ ਬਾਹਰ, ਸੱਤ ਵੱਜ ਕੇ
ਕਲਕੱਤੇ ਦੀ ਪਹਿਲੀ ਬਰਸਾਤ, ਕਲਕੱਤੇ ਦੀ ਪਹਿਲੀ ਬਰਸਾਤ, ਪਹਿਲਾ ਸਾਡਾ ਚੁੱਲ੍ਹਾ।
ਸਤਾਈ ਮਿੰਟ ਤੇ ਇੱਧਰ ਦੋ ਸ਼ੈਫ ਲੱਗੇ ਵੇ ਆ ਦਾਲ ਬਣਾਉਣ। ਦਾਲ ਅੱਜ ਸਵੇਰ ਦੀ ਕੱਢ ਰਹੀ ਆ, ਕਾੜ ਕਾੜ ਕੇ ਦਾਲ ਬਣਾਉਣੀ ਆ।
ਦਾਲ ਤਾਂ
ਤੇ ਆਪਾਂ ਗੱਡੀ ਲਾ ਲਈਏ ਇੱਕ ਵਾਰੀ, ਫੇਰ ਗੱਲ ਕਰਦੇ ਆ। ਅੱਜ ਮਾੜੀ ਮੋਟੀਆਂ ਗੱਲਾਂ ਕਲੀਅਰ ਕਰ ਦਈਏ।
ਹਾਂ, ਮੈਂ ਚੱਲੀਆਂ ਨੂੰ ਆਉਂ ਆ। ਦੇਖ ਮੇਰੀ ਭੈਣ ਬੱਪਰ ਮਰੀ ਜਾਂਦੀ ਆ।
ਆ ਮੇਰਾ ਭਾਈ ਕਾਠੀ ਮਾਰੀ ਜਾਂਦਾ,
ਹੂੰ
ਇਹ ਮੇਰਾ ਭਾਈ ਕਾਠੀ ਮਾਰੀ ਜਾਂਦਾ।
ਲੱਲੂ ਰਾਮ
ਆਏ ਮੇਰਾ ਲੱਲੂ ਰਾਮ। ਤੇ ਭਾਈ ਹੁਣ ਗੱਲ ਕਰਦੇ ਆ ਆਪਾਂ ਕਿਹਦੀ?
ਦੇਖ ਹੈ ਕੱਪੜਾ ਦੇ, ਛੋਟਾ ਲੈ ਲੈ ਕੋਈ ਕੱਪੜਾ ਦੇ ਆ ਦੇ ਆ ਫੜ ਲੈ ਆ ਲੈ।
ਮਿੰਟੂ ਦੀ। ਯਾਰ ਤੁਸੀਂ ਗੱਲ ਨਹੀਂ ਕਰਨ ਦੇਣੀ ਮੈਨੂੰ। ਲਓ ਜੀ, ਹੁਣ ਗੱਲ ਕਰਦੇ ਆ ਆਪਾਂ ਮਿੰਟੂ ਦੀ। ਤੇ ਜਦ ਮਿੰਟੂ ਆਪਣੇ ਕੋਲ ਆਇਆ ਸੀਗਾ, ਆਪਾਂ ਨੇ ਜਦ ਵੀ ਵੀਡੀਓ ਪਾਈ ਸੀਗੀ ਵੀ ਭਾਈ ਇਹ ਬਾਈ ਆਪਣੇ ਨਾਲ ਆ ਗਿਆ। ਜਦ ਗਿਆ ਉਹ, ਜਦ ਵੀ ਅਸੀਂ ਵੀਡੀਓ ਪਾਈ ਵੀ ਭਾਈ
ਨਹੀਂ, ਅਮ, ਆਪਣੀ ਮਰਜ਼ੀ ਨਾਲ ਆਇਆ ਤਾ।
ਹਾਂ
ਚਲੋ ਤਾਂ ਹੁਣ ਤੈਨੂੰ ਪਤਾ ਹੋਊਗਾ, ਉਹ
ਆ ਆਪਣੀ ਮਰਜ਼ੀ ਨਾਲ ਆਇਆ ਉਹ,
ਕੋਈ ਧੱਕੇ ਨਾਲ ਤਾਂ ਨਹੀਂ ਮਤਲਬ ਉਹ ਕਰਿਆ ਤਾਂ।
ਧੱਕੇ ਨਾਲ ਮੈਂ ਉਹਨੂੰ ਕੁਝ ਨਹੀਂ ਉਹ ਕਰਿਆ ਤਾ ਵੀ ਬੰਦਾ ਕਹਿੰਦਾ ਵੀ ਪੱਟਿਆ। ਉਹ ਕਹਿੰਦਾ ਵੀ ਮੈਂ ਆਪਾਂ ਇਹ ਗੱਡੀ ਤੇ ਰਹਾਂਗੇ।
ਆਹੋ ਹਾਂ,
ਮੈਂ ਦੇਖ ਉਹਨੂੰ ਐ ਨਹੀਂ ਐ ਨਾ ਮੈਂ ਉਹਨੂੰ ਇੱਕ ਵੀ ਵਾਰ ਕਿਹਾ ਵੀ ਹਾਂ ਨਹੀਂ ਭਾਈ ਤੂੰ ਉਧਰ ਹੀ ਰਹਿ, ਹਨਾ। ਕਹਿੰਦਾ ਆਪਾਂ ਇਹ ਗੱਡੀ ਤੇ ਰਹਾਂਗੇ।
ਚੱਲ ਜਾਣੀ ਬਸ ਗੱਲ ਕਲੀਅਰ ਵੀ ਆਪਣੀ ਮਰਜ਼ੀ ਨਾਲ ਆਇਆ ਤਾਂ ਬਸ ਗੱਲ ਮੁੱਕ ਗਈ।
ਮੈਂ ਕਿਹਾ ਠੀਕ ਆ, ਠੀਕ ਆ। ਤੇ ਜਦ ਗਿਆ, ਜਦ ਵੀ ਆਪਾਂ ਨੇ ਵੀਡੀਓ ਪਾਈ, ਠੀਕ ਆ। ਉਹਨੂੰ ਐ ਕਿਹਾ ਸੀਗਾ ਵੀ ਭਾਈ ਦੇਖ ਹੁਣ ਜਾਂਦੇ ਦੀ ਤੇਰੀ ਵੀਡੀਓ ਆ ਪਾ ਦੇਣੀ ਅਸੀਂ, ਵੀ ਮੁੜ ਕੇ ਵੀਡੀਓ ਨਹੀਂ ਪਾਣੀ, ਵੀ ਤੂੰ ਵੀ ਆਪਣਾ ਉਹ ਕਰੀ, ਸੱਚ ਬੋਲੀ, ਠੀਕ ਆ, ਜੇ ਕਿਸੇ ਕੋਲੋਂ ਗੱਲ ਕਰਨੀ ਆ। ਚੱਲ ਜੀ, ਉਹਨੇ ਵੀਡੀਓ ਪਾਈ, ਕਹਿੰਦਾ ਬਈ ਮੈਂ ਮੈਨੂੰ ਪੰਜਾਬ ਭੇਜਿਆ ਗਿਆ, ਵੀ ਮੈਂ ਆਉਣਾ ਨਹੀਂ ਸੀਗਾ, ਹਨਾ।
ਹਾਂ, ਆਉਣਾ ਨਹੀਂ ਤਾਂ ਕਹਿਣ ਦਾ ਮਤਲਬ ਤਾਂ ਇਹੀ ਬਣਦਾ
ਉਹਨੇ ਡਿਸਕ੍ਰਿਪਸ਼ਨ 'ਚ ਲਿਖਿਆ ਵਾ ਵੀ ਮੈਨੂੰ ਆਪ ਭੇਜਿਆ ਪੰਜਾਬ। ਤੇ ਕਹਿੰਦਾ ਵੀ ਉਹਨਾਂ ਨੇ ਗੱਡੀ ਕਿਹਾ ਵੀ ਇੱਥੋਂ ਟ੍ਰੇਨ 'ਚ ਜਾਣਾ ਪੈਣਾ, ਵੀ ਅਸੀਂ ਤਾਂ ਇੱਥੇ ਹੀ ਗੱਡੀ ਰੱਖਣੀ ਹੈ,
ਵੀ ਗੱਡੀਆਂ ਅਸੀਂ ਇੱਥੇ ਰੱਖਣੀਆਂ ਸੀ, ਪੰਜਾਬ ਨੂੰ ਨਹੀਂ ਜਾਣਾ।
ਵੀ ਪੰਜਾਬ ਨਹੀਂ ਲੈ ਕੇ ਜਾਣੀਆਂ।
ਹਾਂ,
ਹੁਣ ਗੱਲ ਸੁਣੀ ਜਾਇਓ ਸਾਰੀ, ਅਸੀਂ ਇੱਕੇ ਵੀਡੀਓ ਪਾਣੀ ਆ, ਇਹ ਤੋਂ ਬਾਅਦ ਸਾਡੀ ਕੋਈ ਵੀਡੀਓ ਨਹੀਂ ਆਊਗੀ ਉਹਦੇ ਬਾਰੇ, ਠੀਕ ਆ। ਕੋਈ ਕੁਝ ਨਹੀਂ, ਨਾ ਕਿਸੇ ਨੂੰ ਕੁਝ ਸੁਣਨੇ ਨੂੰ ਮਿਲੂਗਾ, ਨਾ ਅਸੀਂ ਕਿਸੇ ਦਾ ਜਵਾਬ ਦੇਣਾ।
ਨਾ ਕਿਸੇ ਦਾ ਜਵਾਬ ਦੇਣਾ।
ਗੱਲ ਹੋਈ ਏਦਾਂ, ਸ਼ੁਰੂ ਤੇ ਗੱਲ ਦੱਸਦਾ ਮੈਂ।
ਤੁਸੀਂ ਆਪ ਦੱਸ ਦਿਓ ਵੀ ਕੌਣ ਸਹੀ ਆ ਕੌਣ ਗਲਤ। ਹੋਇਆ ਕਿ ਇਹ ਜੀ ਪੰਜਾਬ ਤੋਂ ਤੁਰਿਆ ਕੱਪੜੇ ਬੈਗ ਬੂਗ ਚ ਪਾ ਕੇ ਹਨਾ ਘਰੋਂ।
ਘਰੋਂ
ਪਹਿਲਾਂ ਚੱਲ ਘਰੇ ਸੌ ਗੱਲਬਾਤ ਹੁੰਦੀ, ਉਹ ਆਪਾਂ ਨੂੰ ਇਹਦਾ ਕੋਈ ਉਹ ਨਹੀਂ ਹਨਾ।
ਗੱਡੀ ਦਾ ਜਦੋਂ ਕੰਮ ਕਰਾ ਰਹੇ ਤੇ ਇਹਦਾ
ਗੱਡੀ ਦੇ ਜਿੱਦਣ ਕੰਮ ਕਰਾ ਕੇ ਤੁਰੇ, ਇਹ ਫੋਨ ਪਰ ਪਤਾ ਨਹੀਂ ਕਿਹਨੂੰ ਕਹਿ ਰਿਹਾ ਤਾ, ਮੈਂ ਕਹਿੰਦਾ ਇੱਥੋਂ ਹੀ ਆ ਜਾਵਾਂਗਾ, ਆ ਹਲੇ ਮੈਂ ਜ਼ਿਆਦਾ ਦੂਰ ਨਹੀਂ ਗਿਆ। ਚੱਲ ਮੈਂ ਕਿਹਾ ਯਾਰ ਕੋਈ ਨਹੀਂ ਵੀ ਆਪਣਾ ਲੜਦਾ ਲੜੀ ਜਾਣ ਦੇ ਆਪਾਂ ਨੂੰ, ਆਪਾਂ ਐਂ ਸਮਝਾਤਾ, ਮੈਂ ਕਿਹਾ ਲੜੀਦਾ ਨਹੀਂ ਹੁੰਦਾ। ਫੇਰ ਜੀ ਜੇ ਜਦ ਉਰੇ ਗੱਡੀ ਖਾਲੀ ਕਰੀ ਆਪਣਾ ਕਿੱਥੇ ਦੇ ਆਏ ਤੇ ਭਰ ਕੇ ਆਪਾਂ ਔਰੰਗਾਬਾਦ, ਔਰੰਗਾਬਾਦ ਗੱਡੀ ਖਾਲੀ ਕਰੀ ਤੇ ਮੈਨੂੰ ਕਹਿੰਦਾ ਹੁਣ ਉਧਰ ਦੀ ਭਰਨੀ ਆ।
ਔਰੰਗਾਬਾਦ ਖਾਲੀ ਕਰੀ,
ਉਹ ਯਾਰ ਫੋਨ ਆ ਗਿਆ ਵਿੱਚ। ਤੇ ਔਰੰਗਾਬਾਦ ਗੱਡੀ ਖਾਲੀ ਕਰਕੇ ਕਹਿੰਦਾ ਬਈ, ਕਹਿੰਦਾ ਗੱਡੀ ਉਧਰ ਦੀ ਭਰਨੀ ਆ।
ਅੱਗੇ
ਮੈਂ ਕਿਹਾ ਹਾਂ।
ਉਹ ਤਾਂ ਪਤਾ ਹੀ ਤਾਂ ਉਹਨੂੰ।
ਤੇ ਮੈਂ ਕਿਹਾ ਵੀ ਕਿਉਂ ਕਿਆ ਹੋ ਗਿਆ? ਕਹਿੰਦਾ ਨਹੀਂ ਨਹੀਂ ਵੈਸੇ ਹੀ ਉੱਦਾਂ ਹੀ ਪੁੱਛਦਾ। ਚੱਲ ਇਹਦਾ ਨਾ ਮਤਲਬ ਮੂੰਹ ਛੋਟਾ ਜਿਹਾ ਹੋ ਗਿਆ ਉੱਥੇ।
ਇੱਕ ਹੋਰ ਕਹਿੰਦਾ ਤਾਂ ਸੱਚ ਮੇਰੇ ਯਾਦ ਆ ਗਿਆ, ਕਹਿੰਦਾ ਵੀ ਤੁਸੀਂ ਕਿਹਾ ਤਾਂ ਵੀ ਅਸੀਂ ਜਾ ਕੇ ਪੰਜਾਬ ਨੂੰ ਮੁੜ ਆਉਣਾ, ਉਹ ਐ ਨਹੀਂ ਤਾਂ ਕਿਹਾ ਹੈਗਾ। ਉਹ ਇਹ ਕਿਹਾ ਤਾਂ ਵੀ ਜੇ ਮੰਨ ਲਾ ਵੀ ਇੱਧਰ ਜਿਹੜਾ ਜਲੰਧਰ ਤੇ ਆਲੂ ਚੱਲਿਆ ਤਾਂ ਵੀ ਜੇ ਉਹਦਾ ਰੇਟ ਠੀਕ ਹੋਊਗਾ ਵੀ ਚੱਲ ਆਪਾਂ ਦੋ ਚੱਕਰ ਪੰਜਾਬ ਦੇ ਹੀ ਲਾ ਲਾਂਗੇ, ਤੇ ਫਿਰ ਆਪਾਂ ਕਿਹੜੇ ਜਲੰਧਰ ਤੇ ਭਰ ਕੇ ਨਹੀਂ ਲਏ, ਕਿਉਂਕਿ ਰੇਟ ਆਪਾਂ ਨੂੰ ਬਾਰਾਂ ਨਹੀਂ ਦਿਖਾਉਂਦਾ ਹੈਗਾ।
ਹਾਂ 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 ਆਹੋ ਹੂੰ। ਤਾਂ ਜੀ ਉਰੇ ਆ ਕੇ ਚੱਲ ਤਰਬੂਜ ਭਰਿਆ ਸੀ, ਤਰਬੂਜ ਭਰ ਕੇ ਉਰੇ ਸਿਰੇ ਪਹੁੰਚ ਗਏ ਆਪਣਾ ਬਰਾਈਪੁਰ, ਬਰਾਈਪੁਰ ਖਾਲੀ ਕਰਿਆ ਸੀਗਾ। ਤੇ ਨਾ ਸਾਰਾ ਦਿਨ ਇਹ ਗੱਡੀ 'ਚ ਨਹੀਂ ਆਇਆ ਭਾਈ, ਬਾਹਰੇ ਰਿਹਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਮਿੰਟੂ ਕੋਈ ਗੱਲ ਆ, ਤੂੰ ਦੱਸ ਨਹੀਂ ਰਿਹਾ। ਕਹਿੰਦਾ ਨਹੀਂ ਨਹੀਂ ਉਦਾਂ ਹੀ। ਯਾਰ ਬੰਦੇ ਦੇ ਮੂੰਹ ਤੋਂ ਪਤਾ ਲੱਗ ਜਾਂਦਾ ਵੀ ਕੋਈ ਗੱਲ ਆ। ਕਹਿੰਦਾ ਨਾ ਨਾ ਉਦਾਂ ਹੀ। ਮੈਂ ਕਿਹਾ ਜੀ ਜਾਂ ਲੱਗ ਰਿਹਾ, ਜੀ ਨਹੀਂ ਲੱਗ ਰਿਹਾ? ਕਹਿੰਦਾ ਨਾ ਨਾ ਲੱਗ ਰਿਹਾ ਜੀ, ਠੀਕ ਆ। ਚੱਲ ਆਪਾਂ ਫਿਰ ਜ਼ਿਆਦਾ ਜ਼ੋਰ ਜਿਹਾ ਪਾਇਆ ਨਹੀਂ। ਚੱਲ ਗੁਰਿੰਦਰ ਬਾਈ ਨੇ ਕਰਤਾ ਮਾਲ, ਹਲੇ ਗੱਡੀ 'ਚ ਮਾਲ ਆਪਣੀ 'ਚ ਇੱਕ ਬੱਤਾ ਪਿਆ ਸੀਗਾ ਤਰਬੂਜ ਦਾ, ਤਾਂ ਇਹਨੇ ਗੱਡੀਆਂ ਪੱਕੀਆਂ ਕਰਤੀਆਂ। ਤੇ ਮੈਂ ਕਿਹਾ ਜੇ ਟਾਈਮ ਗੱਡੀ ਹੋਈ ਖਾਲੀ, ਕਹਿੰਦਾ ਬਈ, ਕਹਿੰਦਾ ਮਾਲ ਆ। ਮੈਂ ਕਿਹਾ ਗੱਡੀਆਂ ਪੱਕੀਆਂ ਹੋ ਗਈਆਂ। ਮੈਂ ਕਿਹਾ ਵੀ ਮੈਸੇਜ ਆ ਗਿਆ ਵੀ ਆ ਦੇਖ, ਮੈਸੇਜ ਦਿਖਾਇਆ ਮੈਨੂੰ। ਤੇ ਮੈਂ ਕਿਹਾ ਕਿਉਂ? ਕਹਿੰਦਾ ਨਾ ਨਾ, ਫੇਰ ਨਹੀਂ ਕੁਛ ਬੋਲਿਆ। ਜਦ ਫੱਟੇ ਲੱਗੇ ਪਾਣ, ਕਹਿੰਦਾ ਗੱਡੀਆਂ ਪੱਕੀਆਂ ਹੋ ਗਈਆਂ? ਉਹ ਮੈਂ ਕਿਹਾ ਨਾ, ਕਹਿੰਦਾ ਗੱਡੀਆਂ ਪੱਕੀਆਂ ਹੋ ਗਈਆਂ ਕਿ ਹੋਣੀਆਂ? ਮੈਂ ਕਿਹਾ ਮਿੰਟੂ ਗੱਲ ਦੱਸ ਯਾਰ ਕਿਆ ਤੂੰ ਗੱਡੀਆਂ ਨੂੰ ਤੂੰ, ਮੈਂ ਕਿਹਾ ਛੱਡ। ਕਹਿੰਦਾ
ਰੋਣ ਲੱਗ ਗਿਆ।
ਯਾਰ ਰੋਣ ਲੱਗ ਗਿਆ ਇਹ। ਹਾਂ, ਕਹਿੰਦਾ ਯਾਰ ਮੈਨੂੰ ਘਰੇ ਕੰਮ ਹੈ, ਔਰ ਇੱਕ ਨਾ ਆਪਣੇ ਉਰੇ ਆ ਨਹੀਂ ਹੋ ਜਾਂਦੇ ਆ ਗਲੇਡੂ ਜੇ ਹੁੰਨੇ ਆ ਸਾਰਿਆਂ ਦੇ, ਆ ਗੁੱਠਾ ਲਾ ਕੇ ਦੇਖਿਓ ਉਰੇ ਗੋਲ ਗੋਲ ਜੇ ਹੁੰਨੇ ਆ। ਇਹ ਰੋਣ ਲੱਗ ਗਿਆ, ਕਹਿੰਦਾ ਮੇਰੇ ਕਹਿੰਦਾ ਰਸੌਲੀ ਬਣ ਗਈ।
ਦੱਸ ਰੋਣੇ ਵਾਲੀ ਦੱਸ ਇਹ 'ਚ ਕਿਆ ਗੱਲ, ਨਿਆਣਾ ਕਿਤੇ ਕੋਈ ਆ,
ਮੈਂ ਕਿਹਾ ਯਾਰ ਤੂੰ ਰੋ ਕਿਉਂ ਰਿਹਾ ਵੀ ਤੂੰ ਉਹ ਦੱਸ ਸਿੱਧਾ ਵੀ ਭਾਈ ਵੀ ਮੈਂ ਗੱਡੀ ਪਰ ਨਹੀਂ ਰਹਿਣਾ ਹੈ ਵੀ ਆਪਾਂ ਨੂੰ ਆਉਣੇ ਆ।
ਨਿਆਣਾ ਤਾਂ ਹੈ ਹੀ ਨਹੀਂ,
ਮੈਂ ਕਿਹਾ ਵੀ ਕਿਆ ਕਿਆ ਗੱਲ ਆ? ਕਹਿੰਦਾ ਇੱਧਰ ਨਹੀਂ ਚੱਲਣਾ ਯਾਰ। ਮੈਂ ਕਿਹਾ ਅੱਛਾ ਠੀਕ ਹੈ। ਮੈਂ ਕਿਹਾ ਭਾਈ, ਮੈਂ ਕਿਹਾ ਪੰਜਾਬ ਜਾ ਕੇ ਹਿਸਾਬ ਕਰ ਲਾਂਗੇ ਆਪਾਂ। ਮੈਂ ਕਿਹਾ ਤੂੰ ਆਪਣੇ ਰਾਹ ਮੈਂ ਆਪਣੇ ਰਾਹ। ਤੇ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਜੇ ਮੈਂ ਕਿਹਾ ਗੱਡੀ ਚੱਲ ਤੂੰ ਕਹਿੰਦਾ ਵੀ ਇੱਧਰ ਨਹੀਂ ਚੱਲਣਾ, ਮੈਂ ਕਿਹਾ ਜੇ ਇੱਧਰੋਂ ਮੈਂ ਕਿਹਾ ਕਲਕੱਤੇ ਤੋਂ ਪੰਜਾਬ ਚੱਲਦੇ ਆ ਫੇਰ ਤਾਂ ਮੈਂ ਕਿਹਾ ਗੱਡੀ ਤੇ ਰਹੇਗਾ। ਕਹਿੰਦਾ ਨਹੀਂ ਨਹੀਂ, ਕਹਿੰਦਾ ਮਤਲਬ ਯਾਰ ਜਦ ਮੈਂ ਹੁਣ ਕਹਿਤਾ ਵੀ ਯਾਰ ਜੇ ਉਰੇ ਦੇ ਕਲਕੱਤੇ ਤੇ ਪੰਜਾਬ ਚੱਲਦੇ ਆ ਵੀ ਫੇਰ ਤਾਂ ਰਹੇਗਾ ਗੱਡੀ ਪਰ।
ਮਤਲਬ ਬਹਾਨਾ ਲੈ ਰਿਹਾ ਤਾਂ ਯਾਰ।
ਜਿਹੜੇ ਬੰਦੇ ਨੂੰ ਐ ਹੁੰਦਾ ਬਈ ਮੈਂ ਯਾਰ ਇੱਧਰ ਨਹੀਂ ਚੱਲਣਾ, ਕਲਕੱਤੇ ਤੋਂ ਮਹਾਰਾਸ਼ਟਰ ਨਹੀਂ ਚੱਲਣਾ, ਵੀ ਕਲਕੱਤੇ ਤੋਂ ਪੰਜਾਬ ਚੱਲਣਾ, ਉਹ ਤਾਂ ਕਹੂਗਾ ਵੀ ਯਾਰ ਵੀ ਯਾਰ ਮੈਂ ਗੱਡੀ ਪਰ ਰਹਿਣਾ, ਵੀ ਚੱਲ ਤੂੰ ਕਲਕੱਤੇ ਤੇ ਪੰਜਾਬ ਚੱਲ, ਹਨਾ।
ਨਾਲੇ ਯਾਰ ਉਹਦੇ ਵਿੱਚ ਕਿਆ ਕਲਕੱਤੇ ਪੰਜਾਬ ਦਾ, ਜਦ ਜਿੱਥੇ ਬੰਦੇ ਨੂੰ ਬਾਰਾਂ ਖਾਂਦਾ ਉਹਨੇ ਤਾਂ ਉੱਥੇ ਹੀ ਚੱਲਣਾ।
ਤੇ ਸੁਣ ਤਾਂ ਲੈ ਇੱਕ ਮਿੰਟ। ਫੇਰ ਜੀ ਹੋਇਆ ਗਿਆ ਉੱਥੋਂ ਮੈਂ ਕਿਹਾ ਵੀ ਚੱਲ ਆਹ ਚੱਕਰ ਉਹ ਕਰਦੇ ਆ ਲਾਨੇ ਆ ਵੀ ਜਦ ਪੰਜਾਬ ਜਾਵਾਂਗੇ ਮੈਂ ਕਿਹਾ ਉੱਤਰ ਜੀ। ਚੱਲ ਜੀ ਇਹ ਠੀਕ ਹੋ ਗਿਆ। ਇਹਨੂੰ ਬਾਅਦ ਚ ਗੁਰਿੰਦਰ ਬਾਈ ਮਿਲਿਆ ਹਨਾ, ਗੱਡੀਆਂ ਇਕੱਠੀਆਂ ਹੋ ਗਈਆਂ, ਇਹਨੂੰ ਸਮਝਾਇਆ, ਇਹਨੂੰ ਇਦਾਂ ਕਿਹਾ ਵੀ ਚੱਲ ਤੇਰੀ ਤਨਖਾਹ ਵਧਾ ਦਿੰਨੇ ਆ ਵੀ ਯਾਰ ਆਪਣਾ ਹੋਰ ਜਿਹੜੀ ਆਈਟਮ ਆ ਉਹ ਵਧਾ ਦਿੰਨੇ ਆ, ਲਟਰਮ ਪਟਰਮ, ਬਈ ਤੂੰ ਰਹਿ ਜਾ ਹਨਾ।
ਲਟਰਮ ਪਟਰਮ ਜੋ ਵੀ ਹੈ
ਚੱਲ ਜੀ ਉੱਥੇ ਗੁਰਿੰਦਰ ਬਾਈ ਕੋਲ ਇਹ ਮੰਨ ਗਿਆ, ਕਹਿੰਦਾ ਚੱਲ।
ਨਾ ਠੀਕ ਹੋ ਗਿਆ ਤਾਂ। ਕਹਿੰਦਾ ਮੈਨੂੰ ਕੋਈ, ਮੈਨੂੰ ਵੀ ਇਹੀ ਲੱਗਿਆ, ਮੈਂ ਕਿਹਾ ਸ਼ਾਇਦ ਵੀ ਸਾਡੀਆਂ ਗੱਡੀਆਂ ਕੱਲੀਆਂ ਹੋ ਗਈਆਂ ਅਲੱਗ-ਅਲੱਗ, ਵੀ ਚੱਲ ਕਈ ਵਾਰੀ ਬੰਦੇ ਦਾ ਹੋ ਜਾਂਦਾ ਜੀ ਨਹੀਂ, ਵੀ ਪਹਿਲਾਂ ਅਸੀਂ ਹੁਣ ਚਾ ਕਿੱਥੇ ਚਾਰ ਜਣੇ ਬੈਠੇ ਆ, ਕਿੱਥੇ ਚੱਲ ਵੀ ਬੰਦਾ ਹੁੰਦਾ ਚੱਲ ਮਾੜਾ ਮੋਟਾ।
ਹਾਂ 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 ਹਾਂ। ਤੇ ਸਾਨੂੰ ਲੱਗਿਆ ਵੀ ਚੱਲ ਹਨਾ ਵੀ ਠੀਕ ਹੋ ਗਿਆ।
ਤੇ ਅਸੀਂ ਗੱਡੀਆਂ ਲੋਡ ਕਰੀਆਂ।
ਯਾਰ ਹੋਰ ਤਾਂ ਹੋਰ, ਜਿਹੜੀ ਤੈਨੂੰ ਤਾਂ ਮੈਂ ਦੱਸਿਆ ਨਹੀਂ ਹੈਗਾ, ਤੇਰੇ ਡੈਡੀ ਦਾ ਮੈਨੂੰ ਵੀ ਆਇਆ ਤਾਂ ਫੋਨ।
ਹਾਂ।
ਉਹਨੇ ਮੈਨੂੰ ਪੁੱਛਿਆ, ਕਹਿੰਦਾ ਵੀ ਗੁਰਦੇਵ ਕਿਸੇ ਗੱਲ ਤੇ ਕਹਿੰਦਾ ਤੰਗ ਤਾਂ ਨੀ ਰੱਖਦਾ ਹੈਗਾ ਇਹਨੂੰ?
ਹਾਂ।
ਮੈਂ ਕਿਹਾ ਵੀ ਨਹੀਂ ਅੰਕਲ, ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹਨੇ ਮੈਨੂੰ ਪੁੱਛਿਆ, ਕਹਿੰਦਾ ਕਿਸੇ ਪੈਸੇ ਧੇਲੇ ਤੇ ਵੀ ਜਾਂ ਹੋਰ ਕਿਸੇ ਚੀਜ਼ ਤੋਂ?
ਹਾਂ। ਹਾਂ
ਮੈਂ ਕਿਹਾ ਨਹੀਂ।
ਹਾਂ। ਪੈਸੇ ਯਾਰ ਜਿੰਨੇ ਜਦ ਮੰਗੇ ਓਨੇ ਹੀ ਦਿੱਤੇ। ਹੈਂ, ਆਹੋ।
ਮਤਲਬ ਉਹਨੇ ਮੈਨੂੰ ਪੁੱਛਿਆ ਬਾਪੂ ਨੇ ਤੇਰੇ ਨੇ, ਮੈਨੂੰ ਫੋਨ ਆਇਆ ਤਾਂ ਉਦੋਂ ਹੀ ਜਾਂਦੇ ਜਾਂਦੇ ਨੂੰ, ਜਦ ਅਸੀਂ ਖੜਕਪੁਰ ਨੂੰ ਗਏ ਆ ਤੇਲ ਜਾਂ ਪਲਟੀ ਕਰਾਉਣਾ ਤਾਂ।
ਹਾਂ ਹਾਂ ਹਾਂ। ਤੇ
ਠੀਕ ਠੀਕ ਤਾਂ ਐਨ ਮੇਰੇ ਨਾਲ ਐਨ ਕੋਈ ਉਹ ਨਹੀਂ ਤੀ ਗੱਲ ਨਹੀਂ ਸੀ।
ਹਾਂ, ਚਲੋ ਭਾਈ
ਮੈਂ ਕਿਹਾ ਮੈਂ ਕਿਹਾ ਵੀ ਐਂ ਤੇ ਐਂ, ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿੰਦਾ ਯਾਰ
ਉੱਥੋਂ ਚੱਲੇ ਅਸੀਂ ਉਰੇ ਆਪਣਾ ਮਹਾਰਾਸ਼ਟਰ 'ਚ ਆ ਕੇ ਨਾ, ਮਤਲਬ ਜਦ ਗੱਡੀ ਖੰਡਵੇ ਤੋਂ ਸੌ ਕਿਲੋ ਸੌ ਕੁ ਕਿਲੋਮੀਟਰ ਪਿੱਛੇ, ਉਹ ਰਾਤ ਵਾਲਾ ਏਰੀਆ ਹੈ ਨਹੀਂ ਤਾਂ ਅਪ ਡਾਊਨ ਤੇ ਵੀ ਸਾਨੂੰ ਪਤਾ ਨਹੀਂ ਤਾਂ। ਉੱਥੇ ਜੀ ਗੱਡੀਆਂ ਹੋਟਲ ਤੇ ਰਾਤ ਨੂੰ ਸਾਈਡ ਤੇ ਲਾਈਆਂ ਵੀ ਤੜਕੇ ਗੁਰਿੰਦਰ ਬਾਈ ਕਹਿੰਦਾ ਵੀ ਚਾਰ ਵਜੇ ਉੱਠ ਕੇ ਚੱਲਾਂਗੇ। ਚੱਲ ਭਾਈ ਸ਼ਾਮ ਨੂੰ ਇਹਨਾਂ ਨੇ ਆਪਣਾ ਪੈਗ ਪੁੱਗ ਲਾਇਆ। ਗੁਰਿੰਦਰ ਬਾਈ ਕਹਿੰਦਾ ਹਾਂ ਬਈ, ਕਹਿੰਦਾ ਉੱਠ ਜਾਏਗਾ ਚਾਰ ਵਜੇ? ਪਹਿਲਾਂ ਤਾਂ ਕਹਿੰਦਾ ਕਿਹੜਾ ਉੱਠੂਗਾ ਚਾਰ ਵਜੇ?
ਕਿਹੜਾ ਉੱਠੂ ਕਹਿੰਦਾ। ਮੈਂ ਕਿਹਾ ਆਪਾਂ ਨੇ ਉੱਠਣਾ, ਹੋਰ ਉੱਠਣਾ ਕਿਹਨੇ।
ਤਾਂ ਚੱਲ ਮੈਂ ਕਿਹਾ ਬਈ ਮੈਂ ਉੱਠ ਜੂੰਗਾ, ਕੋਈ ਉਹ ਨਹੀਂ। ਤੇ ਕਹਿੰਦਾ ਗੱਡੀ, ਕਹਿੰਦਾ ਗੁਰਦੇਵ ਕਹਿੰਦਾ ਕਿੱਥੇ ਦੀ ਭਰੇਗਾ? ਮੈਂ ਕਿਹਾ ਵੀ ਹੁਣ ਕਲਕੱਤੇ ਦੀ ਉਹ ਭਰਾਂਗੇ।
ਕਹਿੰਦਾ ਆਪਾਂ ਤਾਂ ਕਹਿੰਦਾ ਆਪਾਂ ਤਾਂ ਪੰਜਾਬ ਨੂੰ ਜਾਣਾ।
ਕਹਿੰਦਾ ਨਹੀਂ, ਕਹਿੰਦਾ ਗੱਡੀ ਪੰਜਾਬ ਦੀ ਭਰ। ਮੈਂ ਕਿਹਾ ਵੀ ਯਾਰ ਜਦ ਪੰਜਾਬ ਨੂੰ, ਹਾਂ, ਮੈਂ ਕਿਹਾ ਵੀ ਚੱਲ ਹੁਣ ਸਵੇਰੇ ਗੱਲ ਕਰਾਂਗੇ ਵੀ ਹੁਣ ਖਾਧੀ ਪੀਤੀ ਵੀ ਆ।
ਤਾਂ ਉਹ ਕਿਹਾ ਤਾਂ ਵੀ ਸਵੇਰੇ ਗੱਲ ਕਰਾਂਗੇ, ਚੱਲ ਕੋਈ ਨਹੀਂ, ਵੀ ਹੁਣ ਖਾ ਪੀ ਲਿਆ।
ਮੈਂ ਕਿਹਾ ਕੋਈ ਨਹੀਂ, ਚੱਲ ਉਹ ਅਗਲਾ ਦਿਨ ਆਪਣਾ ਉੱਠੇ ਜੀ ਤੇ ਹੋਟਲ ਤੇ ਬੈਠੇ, ਹੋਟਲ ਤੇ ਬੈਠੇ ਭਾਈ। ਫੇਰ ਗੁਰਿੰਦਰ ਬਾਈ ਦੱਸੂਗਾ ਹੁਣ ਵੀ ਕਿਆ ਗੱਲ ਹੋਈ ਤੀ ਹੋਟਲ ਪਰ ਬੈਠਿਆਂ ਨੂੰ, ਵੀ ਜਦ ਗੁਰਿੰਦਰ ਬਾਈ ਨੇ ਕਿਹਾ ਵੀ ਹਾਂ ਭਾਈ ਮਿੰਟੂ ਮੰਨਦਾ ਨਹੀਂ ਫਿਰ।
ਹੋਟਲ ਪਰ ਤਾਂ ਜਦ ਆਪਾਂ ਮਤਲਬ ਵੀਹ ਕੁ ਕਿਲੋਮੀਟਰ ਪਹਿਲਾਂ ਨੋ ਐਂਟਰੀ ਤੋਂ ਖੜ ਗਏ ਤੇ ਖੰਡਵੇ ਤੋਂ ਦੁਪਹਿਰ ਨੂੰ ਦੋ ਕੁ ਵਜੇ ਖੋਲ੍ਹਣੀ ਸੀ, ਬਾਰਾਂ ਕੁ ਵਜੇ ਆਪਾਂ ਰੁਕ ਗਏ ਤੇ ਸਾਢੇ ਗਿਆਰਾਂ ਵਜੇ।
ਹਾਂ ਹਾਂ
ਚੱਲ ਉੱਥੇ ਆਪਾਂ ਰੋਟੀ ਰੂਟੀ ਜਦ ਖਾਣ ਲੱਗੇ ਤਾਂ ਫੇਰ ਮੈਂ ਕਿਹਾ ਵੀ ਫਿਰ ਮਿੰਟੂ ਫਿਰ ਲੱਗਦਾ ਨਹੀਂ ਦਿਲ?
ਹਾਂ ਹਾਂ
ਕਹਿੰਦਾ ਵੀ ਨਹੀਂ ਭਾਜੀ। ਮੈਂ ਕਿਹਾ ਵੀ ਗੱਲ ਦੱਸ, ਗੱਲ ਕਿਆ ਏ?
ਹਾਂ ਹਾਂ
ਤਾਂ ਨਹੀਂ ਭਾਜੀ ਮੈਨੂੰ ਕੰਮ ਹੈ। ਮੈਂ ਪਹਿਲਾਂ ਤਾਂ ਕਹਿੰਦਾ ਲਾਇਸੈਂਸ ਬਣਾਉਣਾ।
ਹਾਂ
ਮੈਂ ਕਿਹਾ ਜੇ ਤਾਂ ਲਾਇਸੈਂਸ ਬਣਾਉਣਾ ਤੂੰ ਫਿਰ ਇਹਨੂੰ ਕਹਿ ਵੀ ਇਹਨੇ ਤੇਰਾ ਆਪੇ ਬਣਵਾ ਦੇਣਾ ਲਾਇਸੈਂਸ, ਵੀ ਐਡੀ ਤਾਂ ਫਰਮਾਇਸ਼ ਹੈ।
ਹਾਂ ਹਾਂ ਹਾਂ। ਹਾਂ
ਕਹਿੰਦਾ ਜਾਣੀ ਉਹ ਵੀ ਗੱਲ ਗੋਲ ਮੋਲ ਜੀ ਕਰ ਗਿਆ।
ਹਾਂ।
ਫੇਰ ਮੈਨੂੰ ਕੰਮ ਆ ਜੀ, ਮੈਨੂੰ ਫਲਾਣਾ। ਮੈਂ ਕਿਹਾ ਵੀ ਗੱਲ ਕੋਈ ਹੋਰ ਹੈ, ਵੀ ਤੈਨੂੰ ਕੰਮ ਮਿਲ ਰਿਹਾ ਕੋਈ ਹੋਰ, ਇਹੀ ਗੱਲ ਹੋਈ ਸੀ।
ਹਾਂ, ਹਾਂ। ਹਾਂ।
ਕਹਿੰਦਾ ਵੀ ਬੋਲਿਆ ਨਹੀਂ, ਕਹਿੰਦਾ ਵੀ ਫੇਰ ਕਹਿੰਦਾ ਹਾਂ ਵੀ ਮੈਨੂੰ ਕੰਮ ਮਿਲ ਰਿਹਾ।
ਹਾਂ।
ਚੱਲ ਕਰਦੇ ਕਰਾਉਂਦੇ ਮੈਂ ਕਿਹਾ ਵੀ ਕਿੱਥੇ ਦੀ ਗੱਡੀ ਹੈ, ਵੀ ਅੰਬਾਲੇ ਦੀ ਨਾ, ਵੀ ਅੰਬਾਲੇ ਦੀ ਹੈ ਕਿ ਕਿਤੇ ਬਾਹਰ ਦੀ ਗੱਡੀ ਹੈ?
ਹਾਂ।
ਵੀ ਕੰਮ ਤਾਂ ਹੁਣ ਚੱਲ ਆਹੀ ਕਰੂਗਾ ਉਹ, ਤਾਂ ਚੱਲ ਕਿਆ ਕਰਨਾ ਹੁਣ ਗੱਡੀ ਚਲਾਊਗਾ।
ਹਾਂ। ਹਾਂ।
ਪਹਿਲਾਂ ਤਾਂ ਕਹਿੰਦਾ ਵੀ ਬੋਲਿਆ ਨਹੀਂ ਹੈਗਾ। ਫੇਰ ਮੈਂ ਕਿਹਾ ਮਿੰਟੂ ਅੰਬਾਲੇ ਦੀ ਗੱਡੀ ਹੈ ਕਿੱਥੇ ਦੀ ਹੈ?
ਹਾਂ।
ਹਾਂ ਅੰਬਾਲੇ ਦੀ ਹੈ ਭਾਜੀ।
ਹਾਂ।
ਤਾਂ ਚੱਲ ਮੈਂ ਕਿਹਾ ਵੀ ਮੈਂ ਮੁੜ ਕੇ ਵੀ ਤੂੰ ਜਿਹੜੀ ਸਹੀ ਗੱਲ ਆ ਉਹ ਦੱਸ, ਵੀ ਸਹੀ ਗੱਲ ਕਿਆ ਹੈ।
ਹਾਂ। ਹਾਂ।
ਕਹਿੰਦਾ ਵੀ ਮੈਂ ਤਾਂ ਕਹਿੰਦਾ ਭਾਈ ਇਹਦੇ ਯਾਰ ਦੀ ਗੱਡੀ ਤੇ ਜਾਣਾ।
ਹਾਂ।
ਮੈਂ ਕਿਹਾ ਚੱਲ ਇਹਦਾ ਤਾਂ ਯਾਰ ਵੀ ਤੇਰਾ ਵੀ ਕੁਛ ਨਾ ਕੁਛ ਤਾਂ ਤੇਰਾ ਵੀ ਲੱਗਦਾ ਹੀ ਹੈ।
ਹਾਂ।
ਫੇਰ ਉਹਨੇ ਕਿਹਾ, ਕਹਿੰਦਾ ਭਾਜੀ ਮੈਂ ਸੱਚੀ ਗੱਲ ਦੱਸਾਂ? ਮੈਂ ਕਿਹਾ ਦੱਸੋ ਜੀ।
ਹਾਂ।
ਕਹਿੰਦਾ ਵੀ ਉਹਦੀ ਹੋ ਗਈ ਮਜਬੂਰੀ, ਉਹਦੇ ਨਿਕਲਿਆ ਇਹ ਬਰੰਟ,
ਹਾਂ। ਹਾਂ।
ਜਿਹੜਾ ਇਹਦਾ ਰਿਸ਼ਤੇਦਾਰ ਆ ਕੌਣ ਹੈ, ਚੱਲ ਤੂੰ ਤਾਂ ਜਾਣਦਾ ਹੀ ਆ, ਚੱਲ ਆਪਾਂ ਨੂੰ ਤਾਂ ਮਿਲਿਆ ਨਹੀਂ ਕਰਿਆ ਨਹੀਂ ਕਦੇ।
ਹਾਂ। ਹਾਂ। ਹਾਂ।
ਵੀ ਉਹਦੇ ਬਰੰਟ ਨਿਕਲੇ, ਉਹਨੂੰ ਜੇਲ੍ਹ ਹੋਣੀ ਹੈ ਤਿੰਨ ਮਹੀਨੇ ਦੀ ਖਰੇ ਦੋ ਮਹੀਨੇ ਦੀ।
ਹਾਂ।
ਆ ਰਾਜੂ ਨੂੰ ਵੀ ਦਿਖਾਇਆ ਵਾਰੰਟ ਮੋਬਾਈਲ 'ਚ।
ਹਾਂ। ਹਾਂ।
ਦਿਖਾਇਆ ਮੈਨੂੰ।
ਤਾਂ ਕਹਿੰਦਾ ਵੀ ਮੇਰੀ ਮਜਬੂਰੀ ਬਣ ਗਈ ਵੀ ਉਹ ਗੱਡੀ ਤੇ ਮੈਨੂੰ ਜਾਣਾ ਪੈਣਾ।
ਹਾਂ।
ਜਾਣਾ ਪੈਣਾ।
ਹਾਂ।
ਮੈਂ ਕਿਹਾ ਵੀ ਫਿਰ ਤੇ- ਤੇਰੀ ਤਾਂ ਬਣ ਗਈ ਮਜਬੂਰੀ, ਵੀ ਇਹਦੀ ਇਹਦੀ ਮਜਬੂਰੀ ਔਰ
ਹਾਂ। ਗੱਲ ਤਾਂ ਹੋਰ ਵੀ ਕੋਈ ਇੱਕ ਪਰਸਨਲ ਦੀ, ਚਲੋ ਆਪਾਂ ਨੇ ਇਹਦੇ ਪਰ ਦੱਸਣੀ ਨਹੀਂ।
ਛੱਡੋ ਕਾਹਨੂੰ।
ਹਾਂ।
ਤੇ ਮੈਂ ਕਿਹਾ ਵੀ ਤੇ ਉਹਦੀ ਤਾਂ ਚੱਲ ਤੂੰ ਉਹਦੀ ਤਾਂ ਮਜਬੂਰੀ ਸਮਝ ਲਈ, ਹੁਣ ਇਹਦੀ ਕੌਣ ਸਮਝੂ?
ਹਾਂ। ਹਾਂ।
ਤਾਂ ਮੁੜ ਕੇ ਫੇਰ ਮਹਾ ਵੀ ਦੇਖ ਲੈ ਵੀ ਜੇ ਤੈਨੂੰ ਕੋਈ ਰੌਲਾ ਤਨਖਾਹ ਤਨਖੂਹ ਦਾ ਜਾਂ ਕੋਈ ਹੋਰ ਆ, ਵੀ ਤਨਖਾਹ ਵੀ ਮੈਂ ਦੱਸ ਵੀ ਦੇਈ ਤੀ ਉਹਨੂੰ।
ਹਾਂ। ਹਾਂ। ਹਾਂ।
ਮੈਂ ਕਿਹਾ ਹੁਣ ਤੇਰੀ ਇੰਨੀ ਹੋਣ ਜਾ ਰਹੀ ਸੀ ਤਨਖਾਹ, ਜਿੰਨੀ ਪਹਿਲਾਂ ਸੀ ਉੱਤੇ ਦੋ ਹਜ਼ਾਰ ਜਿਹੜੀ ਵਧਾ ਰਹੇ ਤੇ, ਹੋਰ ਵੀ ਕੁਝ ਉਹਨੂੰ ਢਾਹ ਭੰਨ ਕਰ ਰਹੇ ਤੇ।
ਹਾਂ। ਹਾਂ। ਹਾਂ।
ਤੇ ਕਹਿੰਦਾ ਵੀ ਨਹੀਂ, ਵੀ ਮੰਨਿਆ ਨਹੀਂ ਹੈਗਾ ਉਹ।
ਹਾਂ। ਹਾਂ।
ਫੇਰ ਉਦੋਂ ਬਾਅਦ
ਫਿਰ ਉਸ ਤੋਂ ਬਾਅਦ ਗੱਲ ਹੋਈ ਵੀ ਗੱਡੀ ਬਾਈ ਪੰਜਾਬ ਨਹੀਂ ਜਾਊਗੀ, ਵੀ ਅਸੀਂ ਤਾਂ ਹਲੇ ਇੱਥੇ ਹੀ ਚੱਕਰ ਲਾਣੇ ਆ, ਕਿਉਂਕਿ ਯਾਰ ਸਾਡੀ ਗੱਡੀ ਦੀ ਕਿਸ਼ਤ ਆ, ਹੁਣ ਸਾਡੀ ਤਾਂ ਯਾਰ ਜਿੱਥੇ ਸਾਨੂੰ ਵਾਰਾ ਖਾਊਗਾ ਗੱਡੀ ਉੱਥੇ ਹੀ ਚੱਲੂਗੀ।
ਹਾਂ ਹਾਂ। ਜਿੱਥੇ ਚਾ- ਮੇਰੀ ਗੱਲ ਹੁਣ ਗੱਲ- ਗੱਲ ਫਿਰ ਉਹੀ ਆ ਗਈ ਨਾ।
ਕੋਈ ਵੀ ਕੋਈ ਵੀ ਗੱਡੀ ਹੁੰਦੀ ਆ। ਹਾਂ।
ਹੁਣ ਜਿੱਥੇ ਉਹਨੂੰ ਚਾ- ਦੋ ਪੈਸੇ ਵੱਧ ਮਿਲਣੇ ਆ ਮਿਲਣੇ ਆ ਪਤਾ ਨਹੀਂ ਜੋ ਵੀ ਹੈ, ਉੱਥੇ ਹੀ ਗਿਆ ਨਾ।
ਹਾਂ। ਹਾਂ। ਹਾਂ।
ਫਿਰ ਸਾਨੂੰ ਹੁਣ ਜਿੱਥੇ ਭਾਈ ਦੋ ਰੁਪਈਏ ਵੱਧ ਮਿਲੂਗੇ ਅਸੀਂ ਵੀ ਉੱਥੇ ਕੰਮ ਕਰਨਾ।
ਹਾਂ, ਠੀਕ ਆ। ਹੁਣ ਉਹਨੂੰ ਐ ਕਿਹਾ ਤਾ ਵੀ ਭਾਈ ਅਸੀਂ ਨਹੀਂ ਹਲੇ ਪੰਜਾਬ ਜਾਣਾ ਹੈਗਾ, ਠੀਕ ਆ, ਵੀ ਇੱਥੋਂ ਵੀ ਜਾਂ ਤਾਂ ਟ੍ਰੇਨ 'ਚ ਜਾਣਾ ਪੈਣਾ ਜਾਂ ਇਹਦਾ ਕਲਕੱਤੇ ਮੇਰੇ ਖਿਆਲ ਭਾਈ ਹੈ, ਭਾਈ ਹਾਂ ਕਲਕੱਤੇ ਭਾਈ ਆ, ਵੀ ਜਾਂ ਉੱਥੇ ਉਹ ਕਰ ਜੀ ਉੱਤਰ ਜੀ ਤੂੰ।
ਹਾਂ, ਇੱਕ ਗੱਲ ਹੈਗੀ ਤੀ, ਮੰਨ ਲਓ ਕੋਈ ਪਰਸਨਲ ਕੰਮ ਹੋ ਜਾਂਦਾ ਮਿੰਟੂ ਨੂੰ,
ਹਾਂ। ਹਾਂ।
ਵੀ ਹਾਂ ਵੀ ਇਹਦਾ ਜਾਏ ਬਿਨਾ ਸਰਨਾ ਨਹੀਂ ਤਾਂ ਹੈਗਾ।
ਹਾਂ।
ਠੀਕ ਹੈ, ਰਹਿਣਾ ਸਾਡੇ ਕੋਲੇ ਹੈ, ਗੱਡੀ ਤੇ ਹੀ ਰਹਿਣਾ ਹੈ।
ਵੀ ਰਹਿਣਾ ਇਹਨੇ ਗੱਡੀ ਹਾਂ ਹਾਂ
ਫਿਰ ਤਾਂ ਚਲੋ ਆਪਾਂ ਚਲੇ ਵੀ ਜਾਂਦੇ, ਕੋਈ ਗੱਲ ਨਹੀਂ ਹੈਗੀ ਵੀ ਮੁੜੇ ਆਉਣਾ।
ਹਾਂ ਹਾਂ।
ਜਦ ਹੁਣ ਉਹਨੇ ਆਉਣਾ ਹੀ ਨਹੀਂ ਤਾਂ ਹੈਗਾ, ਫਿਰ ਕਿਹੜਾ ਬੰਦਾ ਐ ਵੀ ਯਾਰ ਅਗਲਾ ਛੱਡਣ ਜਾਊਗਾ ਕਿਸੇ ਨੂੰ?
ਹਾਂ। ਹਾਂ।
ਗੱਲ ਤਾਂ ਹੁਣ ਉਹ ਵੀ ਸਿਆਣਾ, ਉਹਨੂੰ ਵੀ ਸਮਝਣੀ ਚਾਹੀਦੀ ਹੈ ਇਹ।
ਹਾਂ।
ਠੀਕ ਆ, ਉਹਨੇ ਤਾਂ ਕਹਿਤਾ ਵੀ ਮੈਨੂੰ ਉੱਥੋਂ ਟ੍ਰੇਨ ਨੂੰ ਜਾਂ ਮੈਂ ਇੱਕਣਾ ਆ ਜੋ ਵੀ ਹੈ।
ਹਾਂ।
ਫਿਰ ਗੱਲ ਹੋਰ ਹੈ, ਉਹ ਕਹਿੰਦਾ ਮੈਨੂੰ ਕੰਮ ਹੈ ਵੀ ਮੈਂ ਛੇਤੀ ਜਾਣਾ ਘਰੇ।
ਹਾਂ ਹਾਂ।
ਫਿਰ ਪੰਜ ਦਿਨ ਦੇਖ ਲਾ ਉਰੀ, ਫਿਰ ਚਾਰ ਪੰਜ ਦਿਨ ਇੱਥੇ ਘੁੰਮੀ ਗਿਆ ਉਹ।
ਆਹ ਗੱਡੀਆਂ ਚੱਲ ਉਹਦਾ ਦ- ਅਗਲੇ ਦੀ ਉਹ ਆ ਮਰਜ਼ੀ ਆ, ਜਦ ਮਰਜ਼ੀ ਗਿਆ।
ਉੱਨੀ ਤਰੀਕ ਮੇਰੇ ਖਿਆਲ ਮਾ। ਐਂ।
ਵੀ ਜਾਣੀ ਜਿਹੜਾ ਉਹ ਕਹਿੰਦਾ ਨਾ ਵੀ ਉਹਨਾਂ ਨੇ ਤਾਂ ਕਹਿਤਾ ਜੀ ਗੱਡੀਆਂ ਅਸੀਂ ਇੱਥੇ ਹੀ ਚਲਾਣੀਆਂ, ਜਦ ਇਹਨੇ ਜਵਾਬ ਦਿੱਤਾ ਨਾ ਵੀ ਹਾਂ ਭਾਈ ਮੈਂ ਤਾਂ ਜਾਣਾ ਹੀ ਜਾਣਾ ਪੰਜਾਬ, ਜਦ ਕਿਹਾ ਵੀ ਅਸੀਂ ਨਹੀਂ ਗੱਡੀਆਂ ਲੈ ਕੇ ਜਾਂਦੇ।
ਫਿਰ ਉੱਥੇ- ਨਾ, ਨਾ, ਫਿਰ ਇੱਕ ਹੋਰ ਗੱਲ, ਉੱਥੇ ਗੱਡੀ ਖਾਲੀ ਕਰੀ ਜਾ ਆਪਾਂ ਨੇ ਪੈਪ।
ਹਾਂ।
ਜਦ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਚੱਲ ਵੀ ਮੈਂ ਪੁੱਛ ਲਾਂ ਵੀ ਕਿਵੇਂ ਆ।
ਹਾਂ ਹਾਂ।
ਮੈਂ ਕਿਹਾ ਮਿੰਟੂ ਵੀ ਕੱਚਾ ਭਰੀਏ ਕਿ ਪਿਆਜ਼ ਭਰੀਏ?
ਹਾਂ।
ਕਹਿੰਦਾ ਵੀ ਦੇਖ ਲਓ। ਮੈਂ ਕਿਹਾ ਵੀ ਜੇ ਤਾਂ ਤੂੰ ਦੱਸ ਵੀ ਜੇ ਤਾਂ ਤੂੰ ਜਾਊਂਗਾ ਵੀ ਫਿਰ ਤਾਂ ਕੱਚਾ ਭਰਦੇ ਆ ਤਰਬੂਜ ਮਤਲਬ।
ਹਾਂ। ਹਾਂ ਹਾਂ ਹਾਂ।
ਜੇ ਨਹੀਂ ਭਾਈ, ਕਿਉਂਕਿ ਤਰਬੂਜ ਦੀ ਭਾਈ ਤੀਏ ਦਿਨ ਦੀ ਮੰਡੀ ਹੁੰਦੀ ਹੈ।
ਹਾਂ।
ਠੀਕ ਹੈ, ਵਿੱਚ ਬੰਦੇ ਬਹੁਤ ਕਹਿੰਦੇ ਆ ਵੀ ਤਰਬੂਜ ਕੱਚੇ 'ਚ ਨਹੀਂ ਆਉਂਦਾ, ਫਲਾਣਾ ਢਮਕਾਣਾ।
ਹਾਂ।
ਤੀਏ ਦਿਨ ਦੀ ਲੈਂਦੇ ਆ ਭਾਈ ਕਲਕੱਤੇ।
ਹਾਂ।
ਠੀਕ ਹੈ, ਬਾਕੀ ਸਾਨੂੰ ਹੋਰ ਪਾਸੇ ਦਾ ਪਤਾ ਨਹੀਂ, ਸਾਨੂੰ ਤਾਂ ਅਸੀਂ ਜਿੱਧਰ ਚੱਲਦੇ ਉੱਧਰ ਦਾ ਪਤਾ।
ਹਾਂ।
ਤੇ ਫੇਰ ਵੀ ਮੈਂ ਕਿਹਾ ਨਹੀਂ ਪਿਆਜ਼ ਭਰ ਲੈਂਦੇ ਆ। ਚੱਲ ਪਿਆਜ਼ ਚ ਐਂ ਵੀ ਬੰਦਾ ਵੀ ਅਸੀਂ ਤਿੰਨ ਜਣੇ ਹੈਗੇ ਆ ਜਾਂ ਆਪਾਂ ਐਡਜਸਟਮੈਂਟ ਕਰਕੇ ਜਿਵੇਂ ਮਰਜ਼ੀ ਉਹ ਤਾਂ।
ਹਾਂ। ਹਾਂ।
ਕਹਿੰਦਾ ਵੀ ਮੈਂ ਤੈਨੂੰ ਗੱਲ ਕਰਕੇ ਦੱਸਦਾ, ਮੈਂ ਫੋਨ ਕਰ ਲਵਾਂ।
ਹਾਂ। ਹਾਂ।
ਮੈਂ ਕਿਹਾ ਕਰ ਲਾ ਬਾਈ ਕਿਹਨੂੰ ਕਰਨਾ।
ਹਾਂ।
ਚੱਲ ਆਪਾਂ ਬਾਹਰ ਆ ਕੇ ਤੇ ਥੱਲੇ ਬਹਿ ਗਏ ਤੇ ਫਿਰ ਉਹ ਫਿਰ ਅੱਛਾ ਸੱਚ ਮੈਂ ਜਿਹੜੀ ਗੱਲ ਦੱਸਣ ਲੱਗਿਆ ਤਾਂ ਉਹ ਇਹ ਹੈਗੀ ਸੀ, ਮੈਂ ਉਹਨੂੰ ਇਹ ਕਿਹਾ ਤਾਂ ਮੈਂ ਕਿਹਾ ਵੀ ਫਿਰ ਆਪਾਂ ਦੇਖ ਲੈਂਦੇ ਆ ਵੀ ਕਲਕੱਤੇ ਜਾ ਕੇ ਵੀ ਚੱਲ ਪੰਜਾਬ ਦਾ ਬਣਾ ਲੇਂਗੇ ਪ੍ਰੋਗਰਾਮ, ਵੀ ਚੱਲੂਗੇ, ਕੋਈ ਗੱਲ ਨਹੀਂ ਹੈਗੀ।
ਹਾਂ। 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 ਹਾਂ।
ਤੇ ਮੈਂ ਕਿਹਾ ਵੀ ਨਹੀਂ ਫਿਰ ਕੋ- ਬਾਕੀ ਜਿਵੇਂ ਮੈਂ ਕਿਹਾ ਮੇਰੀ ਜ਼ਿੰਮੇਵਾਰੀ ਉੱਥੇ ਤੇ ਤੈਨੂੰ ਭੇਜਣ ਦੀ ਜਿਵੇਂ ਮਰਜ਼ੀ ਤੇ ਆਪਾਂ ਗੱਡੀ 'ਚ ਜੇ- ਜੋ ਜੋ- ਜੋ ਜਿੱਕਣ ਵੀ ਕਰੀਏ।
ਹਾਂ। ਹਾਂ।
ਤਾਂ ਫਿਰ ਉਹਨੇ ਆ ਕੇ ਕਹਿੰਦਾ ਨਹੀਂ, ਕਹਿੰਦਾ ਭਾਜੀ, ਕਹਿੰਦਾ ਤੁਸੀਂ ਪਿਆਜ਼ ਹੀ ਭਰ ਲਓ।
ਹਾਂ।
ਮੈਂ ਕਿਹਾ ਭਾਈ ਹੁਣ ਭਰੂੰਗੇ ਤਾਂ ਤਰਬੂਜੇ, ਹੁਣ ਚਾਹੇ ਔਖੇ ਰਹੀਏ ਚਾਹੇ ਸੌਖੇ ਰਹੀਏ ਹੁਣ।
ਹਾਂ। ਹਾਂ, ਉਹ ਫਿਰ ਤਰਬੂਜੇ ਭਰਿਆ ਦਾ। ਠੀਕ ਆ, ਆਹ ਗੱਲ ਸੀਗੀ ਬਾਈ। ਠੀਕ ਆ, ਕੋਈ ਮਤਲਬ ਐ ਨਹੀਂ ਕਹਿ ਸਕਦਾ ਉਹ ਵੀ ਮੇਰਾ ਪੈਸਾ ਦੱਬ ਲਿਆ ਜਾਂ ਅਸੀਂ ਕਹਿ ਅਸੀਂ ਕਹਿ ਦਈਏ ਵੀ ਉਹਨੇ ਸਾਡੇ ਉਹ ਕਰ ਲਿਆ।
ਨਾ। ਅੱਛਾ ਨਾ ਇੱਕ ਗੱਲ ਹੋਰ, ਇੱਕ ਗੱਲ ਹੋਰ ਹੈ।
ਹਾਂ।
ਉਹ ਕਹਿੰਦਾ ਵੀ ਮੈਨੂੰ ਵੀ ਅਹ, ਕੰਮ ਪੈ ਗਿਆ। ਮੇਰੇ ਕੋਲ ਕਿਸੇ ਬੰਦੇ ਦਾ ਫੋਨ ਆਇਆ ਤਾ।
ਹਾਂ।
ਮੇਰੇ ਕੋਲ ਕਿਸੇ ਬੰਦੇ ਦਾ ਫੋਨ ਆਇਆ ਤਾਂ ਉਹਨੇ ਫੋਨ ਕਰਿਆ, ਉਹ ਬੰਦਾ ਮੈਨੂੰ ਕਹਿੰਦਾ ਚਲੋ ਮੈਸੇਜ ਹੈ, ਮੈਸੇਜ ਤੇ ਉਹ ਤੇ ਹੀ ਗੱਲ ਹੋਈ ਸੀ।
ਹਾਂ।
ਉਹ ਕਹਿੰਦਾ ਬਾਈ ਮਿੰਟੂ ਨੂੰ ਅਸੀਂ ਰੱਖਣਾ, ਵੀ ਤੁਹਾਨੂੰ ਕੋਈ ਇਤਰਾਜ਼?
ਹਾਂ। ਹਾਂ।
ਮੈਂ ਕਿਹਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹਾਂ।
ਵੀ ਕਹਿੰਦਾ ਮੈਨੂੰ ਮਿੰਟੂ ਨੇ ਹੀ ਕਿਹਾ ਵੀ ਤੁਸੀਂ ਪੁੱਛ ਲਓ ਫੋਨ ਕਰਕੇ। ਇਹ ਵੀ ਉਹਨੂੰ ਗੱਲ ਕਹੀ ਹੈ ਵੀ ਉਹਦਾ ਭਰਾ ਇਹ ਹੈ ਵੀ ਤੁਸੀਂ ਫੋਨ ਕਰਕੇ ਪੁੱਛ ਲਓ ਕਿਸੇ ਨੂੰ ਵੀ।
ਅੱਛਾ। ਹਾਂ। ਅੱਛਾ, ਉਹ ਬੰਦੇ ਨੂੰ ਕਿਹਾ ਮਿੰਟੂ ਨੇ ਬਈ ਤੁਸੀਂ ਉਹਨੂੰ ਫੋਨ ਕਰਕੇ ਪੁੱਛ ਲਓ ਵੀ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈ।
ਮਿੰਟੂ ਨੇ, ਹਾਂ। ਹਾਂ ਹਾਂ। ਮੈਂ ਉਹ ਕਹਿੰਦਾ ਵੀ ਤੁਹਾਡਾ ਕੋਈ ਹਿਸਾਬ ਕਿਤਾਬ?
ਅੱਛਾ।
ਮੈਂ ਕਿਹਾ ਭਾਈ ਸਾਡਾ
ਉਹ ਜਿਹੜਾ ਤੂੰ ਦੱਸਦਾ ਤਾ ਜੱਸ, ਜੱਸ ਬਾਠ ਪੀ ਵੀ ਇਕੱਤੀ ਵਾਲੇ।
ਹਾਂ ਬਾਠ, ਹਾਂ। ਮੈਂ ਕਿਹਾ ਵੀ ਸਾਡਾ ਭਾਈ ਕੋਈ ਹਿਸਾਬ ਕਿਤਾਬ ਨਹੀਂ, ਕੋਈ ਕੁਛ ਨਹੀਂ।
ਠੀਕ। ਹਾਂ ਹਾਂ
ਉਹ ਕਹਿੰਦਾ ਵੀ ਅਸੀਂ ਵੀ ਮੈਂ ਬਲੌਗ ਦੇਖਦਾ ਹੁੰਦਾ ਤਾਂ ਵੀ ਮੇਰੀ ਮਿੰਟੂ ਨਾਲ ਪਹਿਲਾਂ ਦੀ ਗੱਲ ਹੋਈ ਵੀ ਹੈ, ਵੀ ਉਹਨੇ ਹੁਣ ਮੈਨੂੰ ਡਾਕੂਮੈਂਟ ਦੇਣੇ ਹੈ ਜੋ ਵੀ ਚਲੋ ਅਗਲੇ ਨੇ ਕਿਹਾ ਹੋਣਾ ਇਹਨੂੰ, ਉਹਦੀ ਹੋਣੀ ਹੈ ਕੋਈ ਰਿਕੁਆਇਰਮੈਂਟ ਮਾੜੀ ਮੋਟੀ, ਟਰਾਲੇ ਪਾਏ ਵੇ ਉਹਨਾਂ ਨੇ।
ਹਾਂ। ਹਾਂ ਹਾਂ ਹਾਂ। ਹਾਂ। ਅੱਛਾ।
ਤੇ ਉਹ ਕਹਿੰਦਾ ਵੀ ਸਾਡੇ ਕੋਲ ਫਲੈਟ ਬੈੱਡ ਹੈ, ਵੀ ਟਰੈਕਟਰਾਂ ਟਰੂਟਰਾਂ ਵਾਲਾ ਕੰਮ ਹੈ।
ਹਾਂ।
ਤੇ ਕਹਿੰਦਾ ਵੀ ਮੈਂ ਵੀ ਮਿੰਟੂ ਨਾਲ ਮੇਰੀ ਸਾਡੀ ਗੱਲ ਹੋਈ ਵੀ ਹੈ। ਉਹਨੂੰ ਇਹ ਵੀ ਪਤਾ ਤਾਂ ਬਾਈ ਨੂੰ ਵੀ ਮਿੰਟੂ ਆ ਰਿਹਾ ਹੈ, ਇਹ ਨਹੀਂ ਪਤਾ ਕਹਿੰਦਾ ਵੀ ਬੱਸ 'ਚ ਆ ਰਿਹਾ ਵੀ ਵੀ ਕਿਵੇਂ ਆ ਰਿਹਾ।
ਹਾਂ। ਅੱਛਾ।
ਹਾਂ, ਇਹ ਵੀ ਗੱਲ ਹੋਈ ਵੀ ਤੀ।
ਚਲੋ ਉਹਦਾ ਅਗਲਾ ਜਿੱਥੇ ਮਰਜ਼ੀ ਜਾਵੇ, ਵੀ ਸਾਡਾ ਕੋਈ ਹਿਸਾਬ ਕਿਤਾਬ ਨਹੀਂ, ਜਿਹਨੇ ਰੱਖਣਾ ਰੱਖੋ, ਕੋਈ ਆਪਾਂ ਨੂੰ ਕੋਈ ਉਹ ਨਹੀਂ ਹੈ ਇਤਰਾਜ਼।
ਹਾਂ, ਮੈਂ ਕਿਹਾ ਬਾਈ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ ਵੀ। ਹਾਂ,
ਹਾਂ ਵੀ ਯਾਰ ਦੇਖ ਹੁਣ ਸਾਡੇ ਕੋਲ ਨਹੀਂ ਕਰੂਗਾ ਕੰਮ ਤਾਂ ਕਿਤੇ ਨਾ ਕਿਤੇ ਕਰਨਾ ਹੀ ਹੈ, ਠੀਕ ਹੈ।
ਆਹੋ,
ਪਰ ਆਪਾਂ ਇਹ ਗੱਲ ਕਹਿੰਦੇ ਆ ਵੀ ਬਾਈ ਝੂਠ ਨਾ ਬੋਲੋ ਹੈਗਾ।
ਜਿਹੜੀ ਸੱਚੀ ਗੱਲ ਤੀ, ਸੱਚੀ ਗੱਲ ਇਹ ਤੀ।
ਹਾਂ
ਅੱਛਾ, ਉਹ ਇਹ ਵੀ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਤਾਂ ਗੱਲਾਂ ਇਹ ਕਰੀਆਂ, ਕੋਈ ਐਵੇਂ ਨਹੀਂ ਗੱਲਾਂ ਕਰਤੀਆਂ ਵੀ ਆਪਾਂ ਉਹ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ।
ਹਾਂ ਹਾਂ ਹਾਂ। ਉਹ ਸੱਚ ਬਾਈ, ਉਹ ਇੱਕ ਗੱਲ ਉਹਨੇ ਵਿੱਚ ਆ ਵੀ ਕਹੀ ਸੀਗੀ, ਕਹਿੰਦਾ ਵੀ ਮੈਨੂੰ ਵਾਰਾ ਨਹੀਂ ਖਾਂਦਾ ਹੈ।
ਹਾਂ ਹਾਂ, ਬਾਰਾਂ ਦਾ ਮਤਲਬ ਫਿਰ ਉਹੀ।
ਆ ਵੀ ਗੱਲ ਕਹੀ ਤੀ ਮਿੰਟੂ ਨੇ, ਕਹਿੰਦਾ ਮੈਨੂੰ ਵਾਰਾ, ਪਹਿਲਾਂ ਉਹਨੇ ਆਹੀ ਗੱਲ ਕਹੀ ਸੀਗੀ, ਕਹਿੰਦਾ ਮੈਨੂੰ ਵਾਰਾ ਨਹੀਂ ਖਾਂਦਾ।
ਓਹੋ, ਮੇਰੀ ਮੇਰੀ ਗੱਲ ਸੁਣ, ਫਿਰ ਜਦੋਂ ਕਹਿੰਦਾ ਬਾਰਾਂ ਨਹੀਂ ਖਾਂਦਾ, ਉਹਦੀ ਆਪਾਂ ਤਾਂ ਤਨਖਾਹ ਉਹਦੇ ਬਿਨੇ ਪੁੱਛੀ ਵਧਾ ਰਹੇ ਤੇ, ਠੀਕ ਹੈ।
ਹਾਂ ਹਾਂ
ਫਿਰ ਉਹਨੇ ਇਹ ਵੀ ਕਿਹਾ ਵੀ ਤਨਖਾਹ ਵਾਲੀ ਤਾਂ ਗੱਲੇ ਕੋਈ ਨਹੀਂ, ਇਹ ਵੀ ਤਾਂ ਕਿਹਾ ਤਾਂ।
ਹਾਂ। ਇਹ ਵੀ ਕਿਹਾ ਤਾ ਨਾ ਵੀ ਤਨਖਾਹ ਵਾਲੀ ਗੱਲ ਹੀ ਕੋਈ ਨਹੀਂ, ਠੀਕ ਆ।
ਮਤਲਬ ਸਾਨੂੰ ਉਹ ਸਹੀ ਗੱਲ ਨਹੀਂ ਤਾਂ ਦੱਸ ਰਿਹਾ, ਸਹੀ ਗੱਲ ਉਹਨੇ ਬਾਅਦ ਚ ਆ ਕੇ ਦੱਸੀ ਵੀ ਆਹ ਗੱਲ ਹੈ, ਆਹ ਬਾਤ ਹੈ।
ਹਾਂ ਹਾਂ ਹਾਂ
ਉਹਦੇ ਬਾਅਦ ਮੁੜ ਕੇ ਉਹ ਮੁੰਡੇ ਦਾ ਫੋਨ ਆਇਆ, ਉਹ ਬਾਈ ਦਾ।
ਹਾਂ ਹਾਂ।
ਬਾਕੀ ਹੁਣ ਰੱਬ ਜਾਣਦਾ ਵੀ ਚੱਕਰ ਗਿਆ ਏ।
ਵੀ ਸੱਚ ਕਿਆ ਝੂਠ ਕਿਆ, ਆਪਾਂ ਆਹ ਗੱਲ ਕਲੀਅਰ ਕਰਤੀ।
ਹਾਂ
ਇਸ ਤੋਂ ਬਾਅਦ ਸਾਨੂੰ ਤੁਹਾਨੂੰ ਕੋਈ ਇਸ ਟੌਪਿਕ ਤੇ ਵੀਡੀਓ ਨਹੀਂ ਮਿਲੂਗੀ, ਜਿਹਨੇ ਜੋ ਬੋਲਣਾ ਬੋਲੀ ਜਾਵੇ, ਠੀਕ ਆ, ਆਪਾਂ ਨੂੰ ਕੋਈ ਫਰਕ ਨਹੀਂ ਹੈਗਾ।
ਹਾਂ,
ਠੀਕ ਆ ਗਿਆ ਵੀ ਆਪਣੀ ਮਰਜ਼ੀ ਨਾਲ ਹੀ ਹੈ।
ਆਇਆ ਵੀ ਆਪਣੀ ਮਰਜ਼ੀ ਨਾਲ ਤਾਂ ਚਲੋ, ਗਿਆ ਵੀ ਆਪਣੀ ਮਰਜ਼ੀ ਨਾਲ। ਬਾਕੀ ਚਲੋ ਆਪਣੇ ਨਾਲ ਤਾਂ ਕੋਈ ਗੁੱਸਾ ਗਿਲਾ ਨਹੀਂ ਹੈਗਾ ਉਹਦਾ, ਮਿਲਣਾ ਵੀ ਕੱਲ ਨੂੰ ਮਿਲਣਾ ਵੀ ਹੈ, ਇਹ ਵੀ ਗੱਲ ਨਹੀਂ ਹੈਗੀ ਨਾ।
ਹਾਂ ਯਾਰ, ਇੱਕ ਸ਼ਹਿਰ 'ਚ ਰਹਿੰਦੇ ਆ ਜਦ ਮਰ ਹਾਂ ਹਾਂ
ਸ਼ਹਿਰ ਦੀ ਤਾਂ ਚੱਲ ਅਲੱਗ ਗੱਲ ਆ, ਊਂ ਵੀ ਕਿਤੇ ਰਸਤੇ 'ਚ ਮਿਲਣਾ, ਇਹ ਥੋੜੀ ਹੈ ਵੀ ਆਪਾਂ ਉਹਦੇ ਨਾਲ ਮੂੰਹ ਮੋੜ ਲੈਣਾ ਜਾਂ ਕੁਛ ਹੋਰ। ਨਾ ਨਾ, ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ।
ਹਾਂ, ਠੀਕ ਆ ਨਾ।
ਬਾਕੀ ਜਿਹੜੀ ਸੱਚੀ ਗੱਲ ਸੀ ਉਹ ਉਹਨੂੰ ਦੱਸਣੀ ਚਾਹੀਦੀ, ਜਿਹੜੀ ਗੱਲ ਹੋਈ।
ਹਾਂ
ਐਂ ਤਾਂ ਉਹਨੂੰ ਕਿਹਾ ਹੀ ਨਹੀਂ ਵੀ ਤੂੰ ਪੰਜਾਬ ਨੂੰ ਜਾ, ਇਹ ਨਹੀਂ ਉਹਨੂੰ ਗੱਲ ਕਹੀ ਹੈਗੀ ਉਹਨੇ।
ਹਾਂ। ਯਾਰ ਸਾਡਾ ਦਿਮਾਗ ਪਾਗਲ ਆ ਵੀ ਅਸੀਂ ਕਹਾਂਗੇ ਵੀ ਹਾਂ ਭਾਈ ਤੂੰ ਜਾ ਪੰਜਾਬ ਨੂੰ।
ਹਾਂ, ਇਹ ਗੱਲ ਉਹਨੂੰ ਜ਼ਰੂਰ ਕਹੀ ਤੀ ਵੀ ਜੇ ਤੈਂ ਵੀ ਜੇ ਤੈਂ ਨਹੀਂ ਰਹਿਣਾ ਸਾਨੂੰ ਉਦਣ ਪੰਜਾਬ ਇਹ ਦੱਸ ਦਿੰਦਾ ਵੀ ਆਪਾਂ ਬੰਦਾ ਹੋਰ ਲਿਆਉਂਦੇ।
ਹਾਂ ਫਿਰ ਜਦ ਅਗਲਾ ਕਹਿੰਦਾ ਵੀ ਮੈਂ ਨਹੀਂ ਰਹਿਣਾ। ਹਾਂ ਹਾਂ ਹਾਂ
ਇਹ ਉਹਨੂੰ ਜ਼ਰੂਰ ਕਿਹਾ ਤਾ ਆਹ ਗੱਲ ਉਹਨੂੰ ਵੀ ਜੇ ਤੈਂ ਨਹੀਂ ਰਹਿਣਾ ਹੈਗਾ ਉੱਥੇ ਦੱਸ ਦਿੰਦਾ ਵੀ ਆਪਾਂ ਬੰਦਾ ਹੋਰ ਲਿਆਉਂਦੇ, ਨਾਲੇ ਤੂੰ ਤੰਗ ਹੋਇਆ, ਨਾਲੇ ਚਲੋ ਅਸੀਂ ਤਾਂ ਜਿਹੜੇ ਹੋਏ ਆ ਹੋਏ ਆ, ਚਲੋ ਨਾ ਬਰਾਬਰ ਹੈ, ਕੋਈ ਉਹ ਨਹੀਂ।
ਹਾਂ।
ਕੋਈ ਚੱਕਰ ਨਹੀਂ।
ਇਹ ਗੱਲਾਂ ਬਾਤਾਂ।
ਠੀਕ ਆ, ਤੇ ਇਹ ਸੀਗਾ ਵੀ ਸਾਡੀ ਅੱਜ ਦੀ ਵੀਡੀਓ, ਤੇ ਵੀਡੀਓ ਲਾ ਲਓ, ਬਲੌਗ ਲਾ ਲਓ, ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ।
ਬਾਕੀ ਬਲੌਗ ਦਾ ਪਾਵਾਂਗੇ ਥੋੜਾ ਜਿਹਾ ਟਿਚਰ ਮਿਚਰ ਹੋਇਆ ਵਾ ਕੰਮ, ਟਿਸ਼ਨ ਮਿਸ਼ਨ ਨਹੀਂ ਹੋਏ।
ਬਲੌਗ ਹਲੇ ਟੇਸ਼ਨ ਮਿਸ਼ਨ ਹੋ ਗਏ, ਫਿਰ ਪਾਵਾਂਗੇ। ਇਹ ਵੀਡੀਓ ਕੱਲ ਨੂੰ ਪਾ ਦਾਂਗੇ ਆਪਾਂ।
ਗੱਡੀ ਇਹ ਨਹੀਂ ਅਜੇ ਕਿਸੇ ਪਾਸੇ ਲੋਡ ਨਹੀਂ ਉਹ ਹੋਇਆ ਜਗਾੜ।
ਤੇ ਗੱਡੀ ਲੋਡ ਵਾਲਾ ਬਲੌਗ 'ਚ ਦੱਸ ਦਾਂਗੇ ਅਗਲੇ 'ਚ ਵੀ ਕਿੱਥੇ ਹੋਣੀ ਹੈ, ਕਿੱਥੇ ਦੀ ਕਰ ਰਹੇ ਆ। ਚੰਗਾ ਵੇ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ, ਜਦ ਤੱਕ ਰੱਬ ਰਾਖਾ।